ਚੈਨਲ ਦੇ ਦਫ਼ਤਰ ਵਿੱਚ ਪਹੁੰਚੇ ਨੇ ਜਗਦੀਪ ਸਿੰਘ ਗਹਿਰੀ, ਜਿਨ੍ਹਾਂ ਨੂੰ ਗਰੀਬਾਂ ਦਾ ਮਸੀਹਾ ਵੀ ਕਿਹਾ ਜਾਂਦਾ ਹੈ। ਉਹ ਇਸ ਲਈ ਕਿਹਾ ਜਾਂਦਾ ਹੈ ਕਿ ਇਹਨਾਂ ਵੱਲੋਂ ਹਰ ਵਰਗ ਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕੀਤਾ ਜਾਂਦਾ ਹੈ। ਜਦੋਂ ਵੀ ਇਹਨਾਂ ਦੇ ਪਰਿਵਾਰ ਵਿੱਚ ਹੀ ਕੋਈ ਵੀ ਜਦੋਂ ਇਨਸਾਨ ਮਦਦ ਲਈ ਆਉਂਦਾ ਹੈ ਤਾਂ 24 ਘੰਟੇ ਇਹਨਾਂ ਦੀਆਂ ਸੇਵਾਵਾਂ ਰਹਿੰਦੀਆਂ ਨੇ ਅਤੇ ਇਹ ਲੋਕਾਂ ਦੇ ਨਾਲ ਜਾ ਕੇ ਕਿਸੇ ਪੁਲਿਸ ਚੌਂਕੀ, ਕਿਸੇ ਹਸਪਤਾਲ, ਕਿਤੇ ਰਾਮਬਾਗ, ਹੋਰ ਵੀ ਕਿਤੇ ਜਿੱਥੇ ਵੀ ਇਹਨਾਂ ਦੀ ਲੋੜ ਪੈਂਦੀ ਹੈ, ਇਹ ਹਾਜ਼ਰ ਰਹਿੰਦੇ ਨੇ। ਤਾਂ ਹੁਣ ਇਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਆਗੂ ਨੇ, ਪਾਰਟੀ ਵਿੱਚ ਵੀ ਇੱਕ ਸੇਵਾ ਦੀ ਮਿਸਾਲ ਬਣੇ ਨੇ ਅਤੇ ਸੇਵਾ ਤੌਰ 'ਤੇ ਕੰਮ ਕਰ ਰਹੇ ਨੇ। ਤਾਂ ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਮੁੱਦਿਆਂ 'ਤੇ, ਗਹਿਰੀ ਸਾਹਿਬ ਨਾਲ ਕੀ ਕਹਿਣਾ ਚਾਹੁੰਦੇ ਨੇ ਅਤੇ ਜੋ ਪੰਜਾਬ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਉਹਨਾਂ ਬਾਰੇ ਇਹਨਾਂ ਦੇ ਵਿਚਾਰ ਅਤੇ ਜੋ ਪੰਜਾਬ ਵਿੱਚ ਅਗਲੀ ਸਰਕਾਰ ਬਣਨੀ ਹੈ ਉਹਨਾਂ ਦੇ ਮੁੱਦਿਆਂ ਬਾਰੇ ਗਹਿਰੀ ਸਾਹਿਬ ਨਾਲ ਵਿਸ਼ੇਸ਼ ਗੱਲ ਕਰ ਰਹੇ ਹਾਂ ਸਾਡੇ ਦਰਸ਼ਕਾਂ ਨਾਲ। ਗਹਿਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡੀ JALWA NEWS channel ਦੀ ਪੂਰੀ ਟੀਮ ਦਾ ਆਪਣੇ ਦਿਲੋਂ ਤੇ ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਇੱਥੇ ਅੱਜ ਸਾਡੇ ਦਫ਼ਤਰ ਦੇ ਵਿੱਚ ਤੁਸੀਂ ਆਏ ਹੋ। ਇਸ ਗੱਲ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਨਜ਼ਰੀਏ ਨਾਲ ਦੇਖਦੇ ਹੋ ਤੁਸੀਂ ਪੰਜਾਬ ਦਾ ਹਾਲਾਤ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਰਾਜਕੁਮਾਰ ਜੀ, ਪੰਜਾਬ ਦੇ ਹਾਲਾਤ ਜੋ ਅੱਜ ਦੀ ਸਥਿਤੀ ਆ, ਉਹ ਆਪਾਂ ਸਾਰੇ ਇਹਦੇ ਬਾਰੇ ਭਲੀ ਭਾਂਤੀ ਜਾਣੂ ਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ ਪੰਜਾਬ ਦੇ ਵਿੱਚ, ਪੰਜਾਬ ਦਾ ਮਾਹੌਲ ਦਿਨ ਬ ਦਿਨ ਵਿਗੜਿਆ ਗਾ। ਕੋਈ ਪੰਜਾਬ ਦੇ ਵਿੱਚ ਸੁਧਰਨ ਵਾਲੀ ਕੋਈ ਗੱਲ ਨਹੀਂ ਹੋਈ। ਅੱਜ ਤੁਸੀਂ ਦੇਖ ਰਹੇ ਹੋ ਕਿ ਵੱਡੇ ਵੱਡੇ ਅਫਸਰ ਜਿਹੜੇ ਕ੍ਰਿਮੀਨਲ ਕੇਸਾਂ ਦੇ ਵਿੱਚ, ਧੋਖੇ ਧੜੀਆਂ ਦੇ ਵਿੱਚ, ਲੋਕਾਂ ਦੇ ਨਾਲ ਠੱਗੀਆਂ ਠੋਰੀਆਂ ਦੇ ਵਿੱਚ ਜਿਹੜੇ ਕਿ ਫਸ ਰਹੇ ਨੇ। ਅਤੇ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਆ, ਕੋਈ ਮਿਨਿਸਟਰ ਆ, ਕੋਈ MLA, ਕੋਈ ਕੁਛ ਆ, ਉਹ ਵੀ ਜਿਹੜਾ ਹੈਗਾ ਤੁਹਾਡੇ ਨਜ਼ਰਾਂ ਸਾਹਮਣੇ ਜਿਹੜਾ ਹੈਗਾ ਅਲੱਗ-ਅਲੱਗ ਘੁਟਾਲਿਆਂ ਦੇ ਵਿੱਚ ਜਿਹੜੇ ਹੈਗੇ ਆ ਰਹੇ ਨੇ। ਅਤੇ ਅੱਜ ਪੰਜਾਬ ਦੇ ਜਿਹੜੇ ਹਾਲਾਤ ਆ, ਅੱਜ ਬਹੁਤ ਹੀ ਬਿਹਤਰ ਪੰਜਾਬ ਦੇ ਹਾਲਾਤ ਨਹੀਂ ਹੈਗੇ ਚੰਗੇ, ਕਿਉਂਕਿ ਬਹੁਤ ਜ਼ਿਆਦਾ ਪੰਜਾਬ ਦਾ ਬੁਰਾ ਹਾਲ ਆ। ਨੌਜਵਾਨ ਪੀੜ੍ਹੀ ਦਿਨੋਂ ਬ ਦਿਨ ਨਸ਼ਿਆਂ ਦੇ ਦੌਰ ਦੇ ਵਿੱਚ ਡੁੱਬਦੀ ਜਾ ਰਹੀ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਕਿਹਾ ਕਿ ਸਭ ਤੋਂ ਪਹਿਲਾਂ ਅਸੀਂ ਨਸ਼ੇ ਖਤਮ ਕਰਨ ਦਾ ਕੰਮ ਕਰਾਂਗੇ। ਅੱਜ ਤੁਸੀਂ ਦੇਖ ਰਹੇ ਹੋ ਕਿ ਕੋਈ ਨਸ਼ਾ ਨਹੀਂ ਖਤਮ ਹੋਇਆ। ਨਸ਼ਾ ਖਤਮ ਕਰਨੇ ਦੂਰ ਦੀ ਗੱਲ, ਨਸ਼ਾ ਤਾਂ ਖਤਮ ਕੀ ਹੋਣਾ ਸੀ। ਪੰਜਾਬ ਦੇ ਵਿੱਚ ਦਿਨ ਬ ਦਿਨ ਜਿਹੜੇ ਹੈਗੇ ਆ ਮਹਾਨ ਹਸਤੀਆਂ, ਉਹਨਾਂ ਦੇ ਕਤਲ ਹੋਏ ਨੇ। ਅੱਜ ਦਿਨ ਬ ਦਿਨ ਜਿਹੜਾ ਹੈਗਾ ਇੱਥੇ ਮਾਹੌਲ ਖਰਾਬ ਹੋ ਰਿਹਾ, ਤੁਰੇ ਜਾਂਦੇ ਨੂੰ ਕੋਈ ਗੋਲੀ ਮਾਰ ਦਿੰਦਾ, ਚੋਰੀ ਚਕਾਰੀ ਕਿੰਨਾ, ਸਨੈਚਿੰਗ ਦਾ ਕਿੰਨਾ ਜਿਹੜਾ ਹੈਗਾ ਬੁਰਾ ਹਾਲ ਆ। ਪੰਜਾਬ ਦੇ ਵਿੱਚ ਕੋਈ ਵੀ ਮੇਰਾ ਖਿਆਲ ਕੋਈ ਧੀ ਭੈਣ ਜਾਂ ਕੋਈ ਬਜ਼ੁਰਗ ਕੋਈ ਤੁਰਿਆ ਜਾਂਦਾ, ਕੋਈ ਉਹ ਸੁਰੱਖਿਅਤ ਨਹੀਂ ਹੈਗਾ, ਨੌਜਵਾਨ ਪੀੜ੍ਹੀ ਸੁਰੱਖਿਅਤ ਨਹੀਂ ਹੈਗੀ।
ਤਾਂ ਜਿਸ ਤਰ੍ਹਾਂ ਜਿਮਨੀ ਚੋਣਾਂ ਚੱਲ ਰਹੀਆਂ ਪੰਜਾਬ 'ਚ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਦੀ ਜਿਹੜੀ ਜੋ ਜਿਮਨੀ ਚੋਣ ਆ, ਸਾਡੇ ਤਰਨਤਾਰਨ ਵਾਲੀ ਜਿਮਨੀ ਚੋਣ ਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਹ ਸਾਡੇ ਬਹੁਤ ਵਧੀਆ ਉਮੀਦਵਾਰ ਨੇ ਬੀਬੀ ਸੁਖਵਿੰਦਰ ਕੌਰ, ਜਿਹੜੇ ਪ੍ਰਿੰਸੀਪਲ ਸਾਹਿਬ ਨੇ, ਅਤੇ ਉਹ ਇੱਕ ਫੌਜੀ ਪਰਿਵਾਰ ਨਾਲ ਸੰਬੰਧਿਤ ਨੇ। ਫੌਜ ਦੇ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਜਦੋਂ ਹਰਿਮੰਦਰ ਸਾਹਿਬ 'ਤੇ ਅਟੈਕ ਹੋਇਆ, ਉਸ ਪਰਿਵਾਰ ਨੇ, ਉਹ ਪਰਿਵਾਰ ਦੇ ਮੁਖੀ ਨੇ ਸਰਦਾਰ ਜਸਵੰਤ ਸਿੰਘ ਜੀ ਜਵੰਦਾ, ਜੋ ਫੌਜੀ ਸਾਹਿਬ ਸੀ, ਉਹਨਾਂ ਨੇ ਆਪਣੀ ਨੌਕਰੀ ਨੂੰ ਜਿਹੜੀ ਲੱਤ ਮਾਰ ਦਿੱਤੀ ਸੀ ਕਿ ਹਰਿਮੰਦਰ ਸਾਹਿਬ ਤੋਂ ਵੱਡੀ ਸਾਡੇ ਲਈ ਕੋਈ ਚੀਜ਼ ਨਹੀਂ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਨੂੰ ਦੇਖਦੇ ਹੋਏ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਚੋਣ ਨਿਸ਼ਾਨ ਤੱਕੜੀ ਚੋਣ ਨਿਸ਼ਾਨ ਤੋਂ ਉਹ ਲੜ ਰਹੇ ਨੇ, ਜਿਸ ਵਿੱਚ ਤਰਨਤਾਰਨ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਦਾ, ਬਹੁਤ ਸਾਰੇ ਕਲੱਬਾਂ ਦਾ, ਬਹੁਤ ਸਾਰੀਆਂ ਪੰਚਾਇਤਾਂ ਦਾ, ਚਾਹੇ ਮੈਂ ਪ੍ਰਿੰਸੀਪਲ ਮੈਡਮ ਸੁਖਵਿੰਦਰ ਕੌਰ ਨੂੰ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਭਰਵਾਂ ਹੁੰਗਾਰਾ ਮਿਲ ਰਿਹਾ।
ਗਹਿਰੀ ਸਾਹਿਬ, ਤੁਸੀਂ ਕਿਸ ਦਾਅਵੇ ਨਾਲ ਕਹਿ ਸਕਦੇ ਹੋ ਕਿ ਤਰਨਤਾਰਨ ਤੋਂ ਅਕਾਲੀ ਦਲ ਦੀ ਸੀਟ ਜਿੱਤੇਗੀ?
ਦੇਖੋ, ਅਸੀਂ ਜੋ ਤਰਨਤਾਰਨ ਵਾਲੀ ਸੀਟ ਆ, ਅਸੀਂ ਇਸ ਦਾਅਵੇ ਨਾਲ ਕਹਿ ਸਕਦੇ, ਇੱਕ ਤਾਂ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ, ਇੱਕ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਜਿਹੜਾ ਹੈਗਾ ਯਾਦ ਕਰ ਰਹੇ ਸੀਗੇ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਜੇ ਕਿਸੇ ਨੇ ਕੁਛ ਕੀਤਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਜੋ ਜਿਉਂਦੀ ਜਾਗਦੀ ਤਸਵੀਰ ਸਾਡੇ ਅੱਖਾਂ ਦੇ ਸਾਹਮਣੇ ਦਿਖ ਰਿਹਾ ਕਿ ਗਰੀਬੀ ਤੋਂ ਲੈ ਕੇ ਰਾਸ਼ਨ ਕਾਰਡ ਬਣਾਉਣ ਦਾ ਮਸਲਾ ਹੋਵੇ, ਪੈਨਸ਼ਨ ਦਾ ਮਸਲਾ ਹੋਵੇ, ਸ਼ਗਨ ਸਕੀਮ ਦਾ ਮਸਲਾ ਹੋਵੇ, ਲੜਕੀਆਂ ਨੂੰ ਸਾਈਕਲ ਦੇਣ ਦਾ ਮਸਲਾ ਹੋਵੇ, ਕਿੰਨੇ ਜਿਹੜੇ ਕਿਸਾਨਾਂ ਨੂੰ ਜਿਹੜੀ ਸਹੂਲਤਾਂ ਮੁਆਵਜ਼ੇ ਦੇਣ ਦਾ ਮਸਲਾ ਹੋਵੇ, ਦਾਣਾ ਮੰਡੀਆਂ ਦੇ ਵਿੱਚ ਪਈ ਹੋਈ ਅਨਾਜ ਚੁੱਕਣ ਦਾ ਮਸਲਾ ਹੋਵੇ, ਜਿੰਨੇ ਵੀ ਮਸਲੇ ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਵਿਛਾਉਣ ਦਾ ਮਸਲਾ ਹੋਵੇ, ਕਿੰਨੀਆਂ ਜਿਹੜੀਆਂ ਕੰਮ ਜੇ ਕਿਸੇ ਨੇ ਕੁਛ ਕੀਤੇ ਆ ਅਤੇ ਇਤਿਹਾਸਕ ਇਮਾਰਤਾਂ ਬਣਾਉਣ ਦਾ ਜੇ ਕਿਸੇ ਨੇ ਕੋਈ ਕੰਮ ਕੀਤਾ, ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਪੰਜਾਬ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤਾਂ ਪੰਜਾਬ ਦੇ ਲੋਕ ਖੁਸ਼ਹਾਲ ਸੀ ਅਤੇ ਪੰਜਾਬ ਦੇ ਲੋਕ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰ ਰਹੇ ਨੇ। ਅਤੇ ਹੁਣ ਤੁਹਾਡੇ ਅੱਖਾਂ ਦੇ ਸਾਹਮਣੇ ਤੁਸੀਂ ਦੇਖਿਆ ਕਿ ਜਦੋਂ ਪੰਜਾਬ ਦੇ ਵਿੱਚ ਮਾੜਾ ਸਮਾਂ ਆਇਆ, ਹੜ੍ਹ ਆਏ ਆ ਪੰਜਾਬ ਦੇ ਵਿੱਚ, ਤਾਂ ਪੰਜਾਬ ਦੇ ਨਾਲ ਕੋਈ ਵੀ ਨਹੀਂ ਖੜ੍ਹਾ, ਸਿਰਫ ਜਾ ਕੇ ਉੱਥੇ ਡਰਾਮੇ ਕੀਤੇ ਆ। ਸਾਡੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਜਾ ਕੇ ਲੋਕਾਂ ਦੀ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਮਦਦ ਕਰਨ ਦਾ ਕੰਮ ਕੀਤਾ। ਜੋ ਲੋਕਾਂ ਨੇ ਦੇ ਨਾਲ ਉਹਨਾਂ ਦੇ ਜੋ ਵਾਅਦੇ ਕੀਤੇ, ਉਹ ਵਾਅਦਿਆਂ ਨੂੰ ਲੈ ਕੇ ਬੇਸ਼ੱਕ ਕੋਈ ਉਹਨਾਂ ਨੂੰ ਬੀਜ ਦੇਣ ਦਾ ਮਸਲਾ ਹੋਵੇ, ਬੇਸ਼ੱਕ ਉਹਨਾਂ ਨੂੰ ਜਿਹੜਾ ਹੈਗਾ ਬਰੇਤੀ ਚੱਕਣ ਦਾ ਮਸਲਾ ਹੋਵੇ, ਬੇਸ਼ੱਕ ਉਹਨਾਂ ਨੂੰ ਜਿਹੜਾ ਹੈਗਾ ਬੰਨ੍ਹ ਬਣਾਉਣ ਦਾ ਮਸਲਾ ਹੋਵੇ, ਜਿੱਥੇ ਵੀ ਕੋਈ ਮਦਦ ਦੇਣ ਦੀ ਜ਼ਰੂਰਤ ਪਈ ਤਾਂ ਉੱਥੇ ਪਸ਼ੂਆਂ ਨੂੰ ਚਾਰਾ ਦੇਣ ਦਾ ਮਸਲਾ ਹੋਵੇ, ਉੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹ ਕੇ ਪੰਜਾਬ ਦੇ ਲੋਕਾਂ ਦੀ ਮਦਦ ਕੀਤੀ।
ਗਹਿਰੀ ਸਾਹਿਬ, ਤੁਸੀਂ ਬਠਿੰਡਾ ਨਾਲ ਬਿਲੋਂਗ ਕਰਦੇ ਹੋ ਤਾਂ ਬਠਿੰਡੇ ਵਿੱਚ ਮੌਜੂਦਾ ਸਰਕਾਰ ਕਹਿੰਦੀ ਹੈ ਕਿ ਅਸੀਂ ਬਠਿੰਡੇ ਦਾ ਬਹੁਤ ਵਿਕਾਸ ਕੀਤਾ, ਪੁਲ ਬਣਾ ਤੇ। ਬਠਿੰਡੇ ਬਾਰੇ ਕੀ ਕਹਿਣਾ ਚਾਹੁੰਦੇ?
ਜੋ ਬਠਿੰਡੇ ਦੇ ਵਿੱਚ ਵਿਕਾਸ ਹੋਇਆ, ਉਹ ਵਿਕਾਸ ਵੀ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਹੋਇਆ। ਤੁਸੀਂ ਆਹ ਨਜ਼ਰ ਮਾਰ ਲਓ, ਜਿੱਥੇ ਆਪਾਂ ਜੋਗਰ ਪਾਰਕ 'ਚ ਜਾਂਦੇ ਹਾਂ, ਇੱਥੇ ਇੱਕ ਜੰਗਲ ਹੁੰਦਾ ਸੀ, ਪੂਰਾ ਜੰਗਲ ਹੁੰਦਾ ਸੀ, ਕੋਈ ਵੀ ਬੰਦਾ ਇੱਥੋਂ ਤੋਂ ਲੰਘ ਨਹੀਂ ਸਕਦਾ ਸੀਗਾ। ਤੇ ਉਸ ਜੰਗਲ ਦੇ ਵਿੱਚ ਅੱਜ ਸਵੇਰੇ ਸ਼ਾਮ ਲੋਕ ਸੈਰ ਕਰਦੇ ਨੇ ਤੇ ਉੱਥੇ ਲੋਕ ਬਾਹਰੋਂ ਪਿੰਡਾਂ ਦੇ ਵਿੱਚੋਂ, ਬਾਹਰਲੇ ਸ਼ਹਿਰਾਂ ਦੇ ਵਿੱਚੋਂ ਆ ਕੇ ਵੀ ਉੱਥੇ ਜੋਗਰ ਪਾਰਕ ਨੂੰ ਦੇਖਣ ਦਾ ਕੰਮ ਕਰਦੇ ਨੇ। ਤੇ ਪਹਿਲਾਂ ਜਦੋਂ ਤੁਸੀਂ ਦੇਖਿਆ ਸੀ ਕਿ ਜਿਹੜਾ ਉਹ ਨਹਿਰ ਦਾ ਪੁਲ ਆਪਾਂ ਲੰਘਦੇ ਆ ਨਾ, ਉੱਥੋਂ ਦੀ ਗ੍ਰੀਨ ਲਾਈਟਾਂ 'ਚ ਲੱਗੀਆਂ ਹੁੰਦੀਆਂ ਸੀ ਪੁਲ 'ਤੇ, ਜਦੋਂ ਪਾਣੀ ਫੁਹਾਰੇ ਚੱਲਦੇ ਸੀ, ਇਹੋ ਜਿਹਾ ਕੋਈ ਜਦੋਂ ਐਂਟਰੀ ਕਰਦੇ ਸੀ ਬਠਿੰਡੇ ਦੇ ਵਿੱਚ ਤਾਂ ਉਸ ਟਾਈਮ ਪਤਾ ਲੱਗਦਾ ਸੀ ਵਿਕਾਸ ਕੀਤਾ, ਅਕਾਲੀ ਦਲ ਦੇ ਸਮੇਂ ਵਿਕਾਸ ਹੋਇਆ। ਇਸ ਕਰਕੇ ਹੁਣ ਜਿਹੜਾ ਕੋਈ ਵਿਕਾਸ ਹੋਇਆ, ਪੁਲ ਬਣਾਇਆ, ਕੁਛ ਵੀ ਹੋਇਆ, ਮੈਨੂੰ ਤਾਂ ਕੋਈ ਨਜ਼ਰ ਨਹੀਂ ਆਉਂਦਾ ਅੱਜ ਕੋਈ ਕੁਛ ਕੀਤਾ। ਇਹਨਾਂ ਨੇ ਕਿ ਵਾਅਦਾ ਕੀਤਾ ਸੀ ਕਿ ਅਸੀਂ ਬੱਸ ਸਟੈਂਡ ਦਾ ਇਹ ਕਰਾਂਗੇ, ਉਹ ਕਰਾਂਗੇ, ਵਿਕਾਸ ਕਰਾਂਗੇ, ਇਹ ਕਰਾਂਗੇ, ਪਰ ਅੱਜ ਤੱਕ ਸਾਨੂੰ ਤਾਂ ਕੋਈ ਨਜ਼ਰ ਨਹੀਂ ਆਇਆ ਕਿਸੇ ਕਿਸਮ ਦਾ ਕੋਈ ਸ਼ਹਿਰ ਦੇ ਵਿੱਚ ਵੀ ਕੋਈ ਵਿਕਾਸ ਹੋਇਆ। ਤੁਹਾਡੇ ਅੱਖਾਂ ਦੇ ਸਾਹਮਣੇ ਆ। ਪੰਜਾਬ ਦੇ ਵਿੱਚ ਜੇ ਕੋਈ ਵਿਕਾਸ ਹੋਇਆ ਹੁੰਦਾ ਤਾਂ ਬਠਿੰਡੇ ਦੇ ਵਿੱਚ ਜੇ ਕੋਈ ਵਿਕਾਸ ਹੋਇਆ ਹੁੰਦਾ ਤਾਂ ਪੰਜਾਬ ਦੇ ਲੋਕ ਅੱਜ ਜਿਹੜੇ ਹੈਗਾ ਮੁਜ਼ਾਹਰੇ ਕਰ ਰਹੇ ਨੇ ਬੱਸ ਸਟੈਂਡ ਨੂੰ ਲੈ ਕੇ। ਉਹ ਲੋਕ ਕਿੰਨੇ ਦਿਨ ਦੇ ਹੋ ਗਏ ਉਹ ਧਰਨੇ 'ਤੇ ਬੈਠੇ ਨੇ। ਬੜਾ ਕੁਝ ਪੰਜਾਬ ਬਠਿੰਡੇ ਦੇ ਲਈ ਅੱਜ ਤੱਕ ਕੋਈ ਦਿਖਦਾ ਨਹੀਂ ਲੋਕ ਇਹਨਾਂ ਨੇ ਕੁਛ ਕੀਤਾ।
ਸਰ, ਵਿਧਾਨ ਸਭਾ ਦੀਆਂ ਚੋਣਾਂ ਨੇੜੇ ਨੇ, ਤਾਂ ਉਸ ਨੂੰ ਲੈ ਕੇ ਤੁਹਾਡੀ ਪਾਰਟੀ ਕਿਸ ਤਰ੍ਹਾਂ ਲੋਕਾਂ ਵਿੱਚ ਜਾ ਰਹੀ ਹੈ, ਕੀ ਉਸ ਬਾਰੇ ਕੀ ਵਿਚਾਰ ਹੈ?
ਦੇਖੋ ਜੀ, ਅਸੀਂ ਤਾਂ ਪੰਜਾਬ ਦੇ ਵਿੱਚ ਜੋ ਵਿਧਾਨ ਸਭਾ 2027 ਦੇ ਵਿੱਚ ਆ ਰਹੀਆਂ, ਪਹਿਲਾਂ ਤਾਂ ਜੋ ਤਰਨਤਾਰਨ ਦੀ ਜਿਮਨੀ ਚੋਣ ਆ, ਉੱਥੇ ਅਸੀਂ ਜਿਹੜੀ ਹੈਗੀ ਆ ਬਹੁਮਤ ਦੇ ਨਾਲ, ਪੂਰੀਆਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਨਤਾ ਸਾਨੂੰ ਸਹਿਯੋਗ ਦੇਣ ਦਾ ਕੰਮ ਕਰੂ, ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਦਾ ਕੰਮ ਕਰੇਗੀ। ਉੱਥੋਂ ਸ਼੍ਰੋਮਣੀ ਅਕਾਲੀ ਦਲ ਦਾ ਮੁੱਢ ਬੱਝਿਆ ਜਾਵੇਗਾ ਕਿ 2027 ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਇਹ ਨਹੀਂ ਕਰਨਾ ਵੀ ਅਸੀਂ ਵਾਅਦੇ ਕਰ ਰਹੇ ਹਾਂ, ਅਸੀਂ ਕਹਾਂਗੇ ਜੋ ਕੁਛ ਪਹਿਲਾਂ ਕੁਛ ਕੀਤਾ ਉਸ ਤੋਂ ਵੱਧ ਵਿਕਾਸ ਕਰਨ ਦਾ ਕੰਮ ਸ਼੍ਰੋਮਣੀ ਅਕਾਲੀ ਦਲ ਕਰੇਗਾ। ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਵੀ ਆਹ ਲੋਕ ਸਭਾ ਇਲੈਕਸ਼ਨ ਹੋਏ ਆ, ਕਦੇ ਵੀ ਕਿਸੇ ਸ਼੍ਰੋਮਣੀ ਅਕਾਲੀ ਦੀ ਰੈਲੀ ਦੇ ਵਿੱਚ ਕੋਈ ਵਿਰੋਧ ਨਹੀਂ ਹੋਇਆ, ਪਰ ਦੂਜੀਆਂ ਪਾਰਟੀਆਂ ਦਾ ਸ਼ਰੇਆਮ ਉੱਤੇ ਲੋਕਾਂ ਨੇ ਵਿਰੋਧ ਕੀਤਾ। ਸ਼੍ਰੋਮਣੀ ਅਕਾਲੀ ਦਲ ਨੂੰ ਲੋਕ 2027 ਦੇ ਵਿੱਚ ਲੈ ਕੇ ਆਉਣ ਦੇ ਲਈ ਜਿਹੜਾ ਹੈਗਾ ਪਿਆਰ ਕਰ ਰਹੇ ਨੇ। ਲੋਕ ਚਾਹੁੰਦੇ ਨੇ ਕਿ ਜਦੋਂ 2027 ਆਵੇ, ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਈਏ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਨੂੰ ਅਸੀਂ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕ ਦੇਖਣਾ ਚਾਹੁੰਦੇ।
ਸੋ ਅਸੀਂ ਧੰਨਵਾਦ ਕਰਦੇ ਹਾਂ ਜਗਦੀਪ ਸਿੰਘ ਗਹਿਰੀ ਜੀ, ਜਿਨ੍ਹਾਂ ਨੇ ਪੰਜਾਬ ਦੇ ਮੁੱਦਿਆਂ 'ਤੇ ਲੋਕਾਂ ਦੀ ਆਵਾਜ਼ ਨੂੰ ਲੈ ਕੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ। ਗਹਿਰੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ। ਮੈਂ ਵੀ ਤੁਹਾਡੇ ਚੈਨਲ ਦਾ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਕੱਢ ਕੇ ਸਾਡੇ ਦਫ਼ਤਰ ਦੇ ਵਿੱਚ ਆਏ।